ਨਮਸਕਾਰ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮੈਂ ਬਹੁਤ ਹੀ ਗੰਭੀਰ ਮੁੱਦੇ ਦੇ ਉੱਤੇ ਆਪ ਦੇ ਸਾਹਮਣੇ ਲਾਈਵ ਹੋ ਰਿਹਾ। ਅੱਜ ਦਾ ਮੁੱਦਾ ਹੈ, ਪਿਛਲੇ ਦਿਨੀ ਬਰਨਾਲਾ ਦੇ ਵਿੱਚ ਜਿਹੜੀ ਘਟਨਾ ਹੋਈ ਹੈ, ਬੜੀ ਮੰਦਭਾਗੀ ਘਟਨਾ ਹੋਈ ਹੈ। ਕੁਝ ਕਿਸਾਨ ਜਥੇਬੰਦੀਆਂ ਨੇ ਜਿਨ੍ਹਾਂ ਨੇ ਇੱਕ ਠੇਕਾ ਹੀ ਲੈ ਰੱਖਿਆ ਹੈ ਕਿਸੇ ਦੇ ਕਿਸੇ ਦੀ ਗੱਲ ਦੇ ਵਿੱਚ ਆਪਣੀ ਟੰਗ ਅੜਾਉਣ ਦਾ। ਬੜੀ ਮੰਦਭਾਗੀ ਘਟਨਾ ਹੋਈ, ਜਿਹਦੇ ਨਾਲ ਸਾਡਾ ਵਪਾਰੀ ਵਰਗ ਬੜਾ ਦੁਖੀ ਹੋਇਆ ਤੇ ਉਹਨੂੰ ਮਜਬੂਰਨ ਉਹ ਕਰਨਾ ਪਿਆ ਜਿਹਦੇ ਲਈ ਅਸੀਂ ਵਪਾਰੀ ਨਹੀਂ ਜਾਣੇ ਜਾਂਦੇ। ਕਦੇ ਵੀ ਸਾਨੂੰ ਤੁਸੀਂ ਦੇਖਿਆ ਹੋਣਾ, ਜਿਹੜਾ ਵਪਾਰੀ ਵ- ਵਰਗ ਹੈ ਉਹ ਆਪਣੀਆਂ ਦੁਕਾਨਾਂ ਨਹੀਂ ਬੰਦ ਕਰਦਾ, ਕਿਉਂਕਿ ਇਹ ਸਾਡਾ ਰੁਜ਼ਗਾਰ ਹੈ, ਇਹ ਸਾਡੀ ਗੱਦੀ ਹੈ। ਪਰ ਕੁਝ ਅਖੌਤੀ ਕਿਸਾਨਾਂ ਨੇ ਜੋ ਕਾਰੇ ਕੀਤੇ, ਉਹਨਾਂ ਨੂੰ ਦੇਖਦੇ ਹੋਏ ਸਾਨੂੰ ਆਪਣਾ ਵਪਾਰ ਉਸ ਦਿਨ ਲਈ ਬੰਦ ਕਰਨਾ ਪਿਆ। ਕੁਝ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਕਿਸਾਨ ਮਾੜੇ ਨੇ, ਸਾਡੇ ਕਿਸਾਨ ਭਰਾ ਵੀ ਨੇ, ਕਿਸਾਨ ਵਪਾਰੀ ਵੀ ਨੇ, ਕਿਸਾਨ ਸਾਡੇ ਨਾਲ ਵੀ ਚੱਲਦੇ ਨੇ। ਜਦੋਂ ਵੀ ਕਿਸਾਨਾਂ ਦੇ ਉੱਤੇ ਕੋਈ ਪ੍ਰੋਬਲਮ ਆਈ ਹੈ ਤਾਂ ਵਪਾਰੀ ਵਰਗ ਨੇ ਹਮੇਸ਼ਾ ਉਹਨਾਂ ਦਾ ਸਾਥ ਦਿੱਤਾ ਹੈ। ਪਰ ਇਹ ਇੱਕ ਜਿਹੜੀ ਸਰਕਾਰ, ਪੰਜਾਬ ਸਰਕਾਰ ਹੈ, ਇਹਨਾਂ ਨੇ ਇਹਨਾਂ ਨੂੰ ਸ਼ਹਿ ਦੇਤੀ ਕੁਝ ਅਖੌਤੀ ਕਿਸਾਨ ਆਗੂਆਂ ਨੂੰ। ਉਹਨਾਂ ਨੇ ਕੀ ਕੀਤਾ, ਸਰਕਾਰ ਦੇ ਇਕੁਅਲ ਆਪਣੀ ਸਰਕਾਰ ਚਲਾਉਣ ਲੱਗ ਗਏ। ਆਪਾਂ ਨੇ ਦੇਖਿਆ ਪਿੱਛੇ ਜੇ, ਦੇਖੋ, ਡੈਮੋਕ੍ਰੇਸੀ ਸਾਰਿਆਂ ਦਾ ਹੱਕ ਹੈ, ਡੈਮੋਕ੍ਰੇਸੀ ਦੇ ਵਿੱਚ ਵੋਟ ਪਾਉਣ ਦਾ ਸਭ ਦਾ ਹੱਕ ਹੈ। ਇਹਨਾਂ ਨੇ ਉੱਥੇ ਵੀ ਅੜਚਨ ਪਾਉਣ ਦੀ ਕੋਸ਼ਿਸ਼ ਕੀਤੀ। ਕੁਝ ਉਮੀਦਵਾਰਾਂ ਦਾ ਇਹਨਾਂ ਨੇ ਵਿਰੋਧ ਕੀਤਾ, ਕੁਝ ਸਰਕਾਰਾਂ ਦਾ ਵਿਰੋਧ ਕੀਤਾ। ਮੈਂ ਬਿਲਕੁਲ ਇੱਕ ਗੱਲ ਮੰਨਦਾ ਕਿ ਇਹਨਾਂ ਦਾ ਸਰਕਾਰ ਦੇ ਵਿਰੁੱਧ ਵਿਰੋਧ ਕਰਨਾ ਬਿਲਕੁਲ ਜਾਇਜ਼ ਹੈ ਕਿਸੇ ਦੇ ਵੀ, ਇਹਨਾਂ ਦਾ ਆਪਣੀਆਂ ਮੰਗਾਂ ਮੰਨਣਾ ਬਿਲਕੁਲ ਜਾਇਜ਼ ਹੈ। ਪਰ ਇਹ ਇਹ ਵੀ ਤਾਂ ਦੇਖਣ ਵੀ ਜ- ਸੜਕਾਂ ਜਾਮ ਕਰ ਦਿੰਦੇ ਨੇ, ਧੱਕਾ ਕਰਦੇ ਨੇ, ਤਾਂ ਮਜਬੂਰਨ ਸਰਕਾਰਾਂ ਨੂੰ ਵੀ ਇਹਨਾਂ ਨਾਲ ਧੱਕਾ ਕਰਨਾ ਪੈਂਦਾ ਹੈ। ਹੁਣ ਜਿਹੜੀ ਆ ਬਰਨਾਲੇ ਦੀ ਘਟਨਾ ਹੋਈ ਹੈ ਪੰਜਾਬ ਦੇ ਵਿੱਚ, ਇਹ ਬੜੀ ਮੰਦਭਾਗੀ ਘਟਨਾ ਹੋਈ ਹੈ। ਇਹਨਾਂ ਨੇ ਕੀ ਕੀ ਕਰਨਾ ਹੈ, ਕੁਝ ਕਿਸਾਨ ਆਗੂਆਂ ਨੇ ਜਾਂ ਜਿਹੜੇ ਅਖੌਤੀ ਆਗੂ ਨੇ, ਇਹਨਾਂ ਨੇ ਕੀ ਕਰਦੇ ਨੇ, ਇਹ ਆ ਕੇ ਦੁਕਾਨਾਂ ਦੇ ਮੂਹਰੇ ਆ ਕੇ, ਦੇਖੋ, ਕ- ਕੋਈ ਖਾਦ ਲੈ ਕੇ ਜਾਂਦਾ ਹੈ, ਜੇ ਖਾਦ ਦੇ ਵਿੱਚ ਕੋਈ ਪ੍ਰੋਬਲਮ ਆ ਜੇ, ਜਾਂ ਕੋਈ ਕੱਪੜੇ ਦੇ ਵਿੱਚ ਪ੍ਰੋਬਲਮ ਆ ਜੇ, ਜਾਂ ਕਿਸੇ ਦੇ ਟਾਇਰਾਂ ਦੇ ਵਿੱਚ ਕੋਈ ਪ੍ਰੋਬਲਮ ਆ ਜੇ, ਜਾਂ ਕਿਤੇ ਐਜੂਕੇਸ਼ਨ ਦੇ ਵਿੱਚ ਕੋਈ ਪ੍ਰੋਬਲਮ ਆ ਜੇ, ਇਹ ਜਾ ਕੇ ਉਹਦੇ ਅਗੇਂਸਟ ਧਰਨਾ ਲਾ ਕੇ ਬੈਠ ਜਾਂਦੇ ਨੇ।
ਸੜਕਾਂ ਜਾਮ ਕਰ ਦਿੰਦੇ ਨੇ, ਕੋਈ ਉਹਦੀ ਕਲੀਅਰੀਫਿਕੇਸ਼ਨ ਨਹੀਂ ਮੰਗਦੇ। ਕਿਸੇ ਤੋਂ ਕਿਸੇ ਨੇ ਪੈਸੇ ਲੈਣੇ ਨੇ, ਦੇਖੋ ਲਾਗ ਡਾਟ ਹਰੇਕ ਦੀ ਹੁੰਦੀ ਹੈ, ਇਹ ਉਸ ਲਾਗ ਡਾਟ ਦੇ ਬਦਲੇ ਆਪਣਾ ਬੈਨੀਫਿਟ ਲੈਣ ਦੀ ਕੋਸ਼ਿਸ਼ ਕਰਦੇ ਨੇ, ਜੋ ਸਰਾਸਰ ਗਲਤ ਹੈ। ਇਸ ਦੇ ਉੱਤੇ ਅਸੀਂ ਸਰਕਾਰ ਨੂੰ ਅਪੀਲ ਹੀ ਨਹੀਂ, ਮੰਗ ਕਰਦੇ ਹਾਂ ਕਿ ਇਹਨਾਂ ਕਿਸਾਨ ਕੁਝ ਜਿਹੜੇ ਅਖੌਤੀ ਕਿਸਾਨ ਆਗੂ ਨੇ, ਉਹਨਾਂ ਦੇ ਖਿਲਾਫ ਇੱਕ ਸਖਤ ਕਾਰਵਾਈ ਕਰਨੀ ਜਾਇਜ਼ ਬਣਦੀ ਹੈ। ਅਗਰ ਇਹ ਜਾਇਜ਼ ਨਾ ਹੋਈ, ਕਾਰਵਾਈ ਉਹਨਾਂ ਨੇ ਨਾ ਕੀਤੀ, ਤਾਂ ਆਉਣ ਵਾਲਾ ਸਮਾਂ ਦੂਰ ਨਹੀਂ ਜਦੋਂ ਵਪਾਰੀ ਵਰਗ ਵੀ ਇਹਨਾਂ ਦੇ ਬਰਾਬਰ ਖੜਾ ਹੋ ਜਾਊਗਾ। ਫਿਰ ਜਿਹੜੇ ਇਹ ਮਸਲੇ ਨੇ, ਸੰਭਾਲਣੇ ਬੜੇ ਔਖੇ ਹੋ ਜਾਣਗੇ। ਮੈਂ ਕਿਸੇ ਪੋਲੀਟੀਕਲ ਪਾਰਟੀ ਵੱਲੋਂ ਜਾਂ ਕਿਸੇ ਉਹਦੇ ਵੱਲੋਂ ਨਹੀਂ ਗੱਲ ਕਰ ਰਿਹਾ, ਮੈਂ ਖੁਦ ਵਪਾਰੀ ਹਾਂ, ਅਸੀਂ ਵੀ ਵਪਾਰ ਕਰਦੇ ਹਾਂ। ਮੈਂ ਆਪਣੇ ਇੱਕ ਵਪਾਰੀ ਹੋਣ ਦੇ ਨਾਤੇ ਇਹ ਸਰਕਾਰ ਨੂੰ ਅਪੀਲ ਕਰਦਾ ਤੇ ਪੁਰਜ਼ੋਰ ਮੰਗ ਕਰਦਾ ਕਿ ਇਹਨਾਂ ਆਗੂਆਂ ਦੇ ਉੱਤੇ ਜੋ ਵੀ ਸਖਤ ਤੋਂ ਸਖਤ ਕਾਰਵਾਈ ਉਹ ਕੀਤੀ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।